ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ, ਜੋ ਕਿ ਐਕਸ ਐਮਪੀ ਵੀ ਹਨ, ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਸਰਦਾਰ ਤਰਸੇਮ ਸਿੰਘ ਦੀ ਹਾਜ਼ਰੀ ਦੇ ਵਿੱਚ ਮੀਡੀਆ ਦੇ ਸਾਹਮਣੇ ਵੱਡੇ ਐਲਾਨ ਕਰ ਦਿੱਤੇ ਤੇ ਵੱਡੇ ਖੁਲਾਸੇ ਵੀ ਕੀਤੇ ਨੇ। ਭਾਈ ਅਮ੍ਰਿਤਪਾਲ ਸਿੰਘ ਨੇ ਜੋ ਸੁਨੇਹੇ ਭੇਜੇ ਨੇ ਉਹ ਵੀ ਦੱਸਿਆ ਤੇ ਅਤੇ ਨਾਲ ਹੀ ਐਲਾਨ ਕਰ ਦਿੱਤਾ ਹੈ ਕਿ 2027 ਦੇ ਵਿੱਚ ਆਉਣ ਵਾਲਾ ਮੁੱਖ ਮੰਤਰੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਹੀ ਹੋਵੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜੋ ਬਿਆਨ ਰਾਜਦੇਵ ਸਿੰਘ ਖਾਲਸਾ ਐਡਵੋਕੇਟ ਭਾਈ ਅਮ੍ਰਿਤਪਾਲ ਸਿੰਘ ਨੇ ਦਿੱਤਾ ਹੈ, ਜ਼ਰੂਰ ਦੱਸਣਾ। ਤੇ ਆਓ ਦੇਖੋ ਇਸ ਮੌਕੇ ਪ੍ਰੈਸ ਕਾਨਫਰੰਸ ਦੇ ਦੌਰਾਨ ਰਾਜਦੇਵ ਸਿੰਘ ਖਾਲਸਾ ਨੇ ਹੋਰ ਕੀ ਕੀ ਖੁਲਾਸੇ ਕੀਤੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਨੇ ਕਿਹੜੇ-ਕਿਹੜੇ ਸੁਨੇਹੇ ਭੇਜੇ ਨੇ, ਜੋ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਦੀ ਹਾਜ਼ਰੀ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ ਦੱਸਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਦੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ, ਉਹ ਇੱਥੇ ਆਏ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਵਹੀਰ ਚਲਾਈ, ਖਾਲਸਾ ਵਹੀਰ ਚਲਾਈ, ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕਰੀ ਤੇ ਬੜੀ ਵੱਡੀ ਜਿਹੜੀ ਆ ਧਾਰਮਿਕ ਲਹਿਰ ਚਲਾਈ। ਉਸ ਸਮੇਂ ਤੋਂ ਪਹਿਲੇ ਦਿਨ ਤੋਂ ਹੀ ਮੈਂ ਉਹਨਾਂ ਨਾਲ ਰਿਹਾ ਤੇ ਰੋਡੇ ਤੋਂ ਸ਼ੁਰੂ ਕਰੀਏ, ਉੱਥੇ ਵੀ ਮੌਜੂਦ ਸੀ। ਮੈਂ ਰੋਡੇ ਵੀ ਇਹ ਕਿਹਾ ਸੀਗਾ ਕਿ ਜਿਹੜੀ ਸੰਗਤ ਦੇ ਮਹਾਨ ਯੋਧੇ ਜਰਨੈਲ ਹੈ, ਜਿਨ੍ਹਾਂ ਦੀ ਸੰਗਤ ਦਾ ਮੈਂ ਆਨੰਦ ਮਾਣਿਆ ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ, ਜਿਹੜੇ ਮੇਰੇ ਸਿਆਸੀ ਤੌਰ ਤੇ ਮੇਰੇ ਜਿਹੜੇ ਹੈਗੇ ਆ ਉਹ ਮਾਰਗਦਰਸ਼ਕ ਰਹੇ ਨੇ ਤੇ ਸਭ ਕੁਝ ਉਹ ਰਹੇ ਨੇ, ਉਹਨਾਂ ਦੀ ਸੰਗਤ ਦਾ ਵੀ ਆਨੰਦ ਮਾਣਿਆ। ਮੈਂ ਕਿਹਾ ਸੀ ਕਿ ਸੰਗਤ ਜਿਹੜੀ ਹੈ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਵਿੱਚ ਪ੍ਰਵੇਸ਼ ਕਰ ਗਈ ਤੇ ਸੰਤ ਜਰਨੈਲ ਦੀ ਲੜਾਈ ਜਿਹੜੀ ਸੀ ਜਿੱਥੇ ਛੱਡੀ ਸੀ, ਉਸ ਤੋਂ ਅੱਗੇ ਜਿਹੜੀ ਹੈ ਭਾਈ ਅਮ੍ਰਿਤਪਾਲ ਸਿੰਘ ਉਸ ਲੜਾਈ ਨੂੰ ਚਲਾ ਰਹੇ ਨੇ। ਸੋ ਉਹਨਾਂ ਦਾ ਸਤਿਕਾਰ ਜਿਹੜਾ ਹੈ ਅਤੀ ਸਤਿਕਾਰ ਹੈ, ਉਹਨਾਂ ਦੇ ਨਾਲ ਵਫਾਦਾਰੀ ਜਿਹੜੀ ਹੈ ਉਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਮੇਰੀ ਵਫਾਦਾਰੀ ਉਹਨਾਂ ਦੇ ਨਾਲ ਹੈ। ਤੇ ਸਾਡੀ ਬਹੁਤ ਹੀ ਸਤਿਕਾਰਤ ਜਿਹੜੀ ਹਸਤੀ ਹੈ, ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਬਾਪੂ ਤਰਸੇਮ ਸਿੰਘ ਜੀ ਜਿਹੜੇ ਹੈਗੇ ਆ, ਇਹ ਹੁਣ ਪਾਰਟੀ ਨੂੰ ਚਲਾ ਰਹੇ ਆ ਤੇ ਪਾਰਟੀ ਦੇ ਵਿੱਚ ਜੋ ਵੀ ਡਿਸਿਪਲਨ ਹੈ, ਜੋ ਵੀ ਅਨੁਸ਼ਾਸਨ ਹੈ, ਮੈਂ ਉਸ ਨੂੰ 100% ਨਹੀਂ 101% ਨਿਭਾਊਂ। ਜੋ ਹੁਕਮ ਇਹ ਦੇਣਗੇ ਸਰਦਾਰ ਤਰਸੇਮ ਸਿੰਘ ਜੀ, ਤੇ ਉਹ ਹੁਕਮ ਜਿਹੜਾ ਹੈ ਹਰ ਕੀਮਤ ਤੇ ਜਿਹੜਾ ਹੈ ਉਹ ਮੰਨਿਆ ਜਾਊਗਾ। ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਇੱਥੇ ਪਧਾਰੇ ਨੇ ਤੇ ਮੈਨੂੰ ਇਹ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਹੈ, ਬੁਲਾਰੇ ਦੀ ਜ਼ਿੰਮੇਵਾਰੀ ਸੌਂਪੀ ਹੈ ਇਹਨਾਂ ਨੇ, ਸਰਦਾਰ ਸਾਹਿਬ ਨੇ। ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਸਭ ਤੋਂ ਜ਼ਰੂਰੀ ਹੈ। ਪਾਰਟੀ ਤਾਂ ਹੀ ਜਿਹੜੀ ਆ ਉਹ ਅੱਗੇ ਵੱਧ ਸਕਦੀ ਹੈ, ਚੜ੍ਹਦੀ ਕਲਾ ਵੱਲ ਜਾ ਸਕਦੀ ਹੈ, ਜੇ ਅਨੁਸ਼ਾਸਨ ਰੱਖਿਆ ਜਾਊ। ਔਰ 2027 ਦੇ ਵਿੱਚ ਇਹ ਗੱਲ ਪੱਕੀ ਹੈ, ਉਸ ਦੇ ਵਿੱਚ ਕੋਈ ਸਵਾਲੀਆ ਚਿੰਨ੍ਹ ਨਹੀਂ ਲਾਇਆ ਜਾ ਸਕਦਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ punjab ਦੇ ਮੁੱਖ ਮੰਤਰੀ ਹੋਣਗੇ। ਤੈਅ ਹੋ ਚੁੱਕਿਆ ਤੇ ਸੰਗਤ ਨੇ ਤੈਅ ਕਰਤਾ। ਇਸ ਦੇ ਵਿੱਚ ਕੋਈ ਦੋ ਰਾਵਾਂ ਜਿਹੜੀਆਂ ਹੈ ਉਹ ਨਹੀਂ ਹੋ ਸਕਦੀਆਂ। ਤੇ ਸਰਦਾਰ ਪਰਮਜੀਤ ਸਿੰਘ ਜੌਹਲ, ਜਿਹੜੇ ਕਿ ਇੰਗਲੈਂਡ ਦੇ ਵਿੱਚ ਆਪਣੀ ਬਹੁਤ ਵੱਡਾ ਜਿਹੜਾ ਸੀ ਇਹ ਵਪਾਰ ਛੱਡ ਕੇ, ਬਿਜ਼ਨਸ ਛੱਡ ਕੇ ਇੱਥੇ ਆਏ ਨੇ ਤੇ ਪੰਥ ਦੀ ਸੇਵਾ ਦੇ ਵਿੱਚ ਲੱਗੇ ਨੇ ਤੇ ਚੀਫ ਕੋਆਰਡੀਨੇਟਰ ਦੇ ਤੌਰ ਤੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਇਹ ਵੀ ਅੱਜ ਇੱਥੇ ਪਧਾਰੇ ਨੇ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਤੋਂ ਪਹਿਲਾਂ ਤੁਹਾਡੇ ਸਾਰਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਖਾਲਸਾ ਜੀ ਵੀ ਸਾਡੇ ਨਾਲ ਪਹਿਲਾਂ ਤੋਂ ਵੀ ਕਾਫੀ ਸਪੋਰਟ ਕਰਦੇ ਰਹੇ ਤੇ ਹੁਣ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਐਕਟਿਵ ਹੋ ਕੇ, ਤੁਸੀਂ ਅੱਗੇ ਹੋ ਕੇ ਕੰਮ ਕਰੋ ਤੇ ਸਾਡੇ ਨਾਲ ਜਿਹੜਾ ਤੁਹਾਡਾ ਬਹੁਤ ਵੱਡਾ ਤਜਰਬਾ ਵੀ ਆ, ਤੁਸੀਂ ਬਹੁਤ ਇੱਕ ਵਧੀਆ ਸ਼ਖਸੀਅਤ ਜੋ, ਤੇ ਇਸ ਕਰਕੇ ਤੁਸੀਂ ਹੁਣ ਜੋ ਪੁਰਾਣੇ ਜਿੱਥੇ ਵੀ ਤੁਸੀਂ ਰਹੇ ਜੋ ਛੱਡ ਕੇ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਡਾ ਸਹਿਯੋਗ ਕਰੋ। ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਉਮੀਦ ਹੈ ਕਿ ਸਾਡੇ ਨਾਲ ਚੜ੍ਹਦੀ ਕਲਾ ਨਾਲ ਸਾਡੇ ਨਾਲ ਚੱਲਣਗੇ, ਕੰਮ ਕਰਨਗੇ।
ਮਤਲਬ ਅੱਜ ਰਾਜਦੇਵ ਖਾਲਸਾ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਔਰ ਜ਼ਿੰਮੇਵਾਰੀਆਂ ਦੇਣ ਦੇ ਲਈ ਮਤਲਬ?
ਹਾਂਜੀ ਜੀ, ਇਹਨਾਂ ਨੂੰ ਅਸੀਂ ਹੁਣ ਅੱਜ ਤੋਂ ਆਪਣੇ ਨਾਲ ਪਾਰਟੀ 'ਚ ਜੋੜ ਲਿਆ। ਬਾਕੀ ਸਾਰਾ ਕੁਝ ਜੌਹਲ ਸਾਹਿਬ ਐਕਸਪਲੇਨ ਕਰਨਗੇ, ਮੇਰਾ ਥੋੜ੍ਹਾ ਗੱਲ ਠੀਕ ਨਹੀਂ ਹੈ।
ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਗਈ, ਕੀ ਮੁੱਦਾ ਹੈ ਜੀ?
ਹਾਂਜੀ।
ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਗਈ, ਕੀ ਮੁੱਦਾ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੌਹਲ, ਕੋਆਰਡੀਨੇਟਰ ਪਾਰਟੀ ਅਕਾਲੀ ਦਲ ਵਾਰਸ punjab ਦੇ। ਅੱਜ ਅਸੀਂ ਬਰਨਾਲਾ ਵਿਖੇ ਇੱਥੇ ਪਹੁੰਚੇ ਹਾਂ। ਐਕਸ ਐਮਪੀ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਇੱਥੇ ਗ੍ਰਹਿ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹਦੇ ਲਈ ਅੱਜ ਦੋ ਮੁੱਦੇ ਨੇ ਸਾਡੇ ਕੋਲ, ਜਿਹਦੇ ਸੰਬੰਧ ਵਿੱਚ ਆਪਾਂ ਇਹ ਪ੍ਰੈਸ ਕਾਨਫਰੰਸ ਕੀਤੀ। ਇੱਕ ਤਾਂ ਇਹ ਕਿ ਰਾਜਦੇਵ ਸਿੰਘ ਜੀ ਖਾਲਸਾ ਪਹਿਲਾਂ ਵੀ ਸਾਡੇ ਨਾਲ ਇਹ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦੀ ਗੱਲ ਦੇ ਉੱਤੇ ਬੜੀ ਬੇਬਾਕੀ ਨਾਲ ਡਟ ਕੇ ਇਹ ਗੱਲ ਕਰਦੇ ਰਹੇ ਨੇ, ਪਰ ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣਾ ਪੂਰਾ ਜਿਹੜਾ ਟਾਈਮ ਆ ਉਹ ਸਾਡੀ ਪਾਰਟੀ ਦੇ ਨਾਲ ਦਿਓ, ਤਾਂ ਕਿ ਆਪਾਂ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਇਹਨੂੰ ਹੋਰ ਵਧੀਆ ਤਰੀਕੇ ਨਾਲ, ਵਧੀਆ ਢੰਗ ਦੇ ਨਾਲ ਚਲਾ ਸਕੀਏ, ਕਿਉਂਕਿ ਇਹਨਾਂ ਦਾ ਬੜਾ ਵੱਡਾ ਤਜਰਬਾ ਹੈ, ਐਮਪੀ ਵੀ ਰਹੇ ਨੇ, ਐਡਵੋਕੇਟ ਨੇ ਇਸ ਇਲਾਕੇ ਦੇ ਵਿੱਚੋਂ। ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਹਰ ਵੇਲੇ ਇਹ ਸੇਵਾ ਕਰਨ ਦੇ ਲਈ ਪੰਥ ਤੇ punjab ਦੇ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਸੋ ਇਹਨਾਂ ਦਾ ਇਹਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਦੇ ਲਈ ਅਸੀਂ ਅੱਜ ਇਸ punjab ਦੇ ਅੰਦਰ ਆਪਣੀ ਗੱਲ ਨੂੰ ਅੱਗੇ ਤੋਰਨ ਦੇ ਲਈ ਪੰਜ ਜਿਹੜੇ ਬੁਲਾਰੇ ਆ ਉਹ ਹੋਰ ਨਿਯੁਕਤ ਕਰਨ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ ਐਕਸ ਐਮਪੀ, ਉਹ ਵੀ ਸਾਡੀ ਪਾਰਟੀ ਦੇ ਬੁਲਾਰੇ ਹੋਣਗੇ, ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਔਰ ਉਹਦੇ ਨਾਲ ਹੀ ਪ੍ਰੋਫੈਸਰ ਬੀਬੀ ਸਤਨਾਮ ਕੌਰ ਜੀ ਪਟਿਆਲੇ ਤੋਂ ਨੇ ਉਹ ਵੀ, ਤੇ ਨਾਲ ਹੀ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਕਾਦੀਆਂ ਤੋਂ ਜਿਹੜੇ ਸਾਡੇ ਨਾਲ ਇੱਥੇ ਬੈਠੇ ਨੇ, ਤੇ ਸਰਦਾਰ ਪ੍ਰਗਟ ਸਿੰਘ ਜੀ ਮੀਆਂਵਿੰਡ, ਇਹ ਵੀ ਸਾਡੇ ਨਾਲ ਅੱਜ ਇੱਥੇ ਆਏ ਹੋਏ ਆ। ਸੋ ਇਹ ਅਸੀਂ ਪੰਜ ਨਿਯੁਕਤੀਆਂ ਜਿਹੜੀਆਂ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਪਾਰਟੀ ਆ, ਉਹਦੇ ਬੁਲਾਰੇ ਦੇ ਤੌਰ ਤੇ ਇਹਨਾਂ ਨੂੰ ਨਿਯੁਕਤ ਕੀਤਾ। ਇਹ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅਸੀਂ ਸਮਝਦੇ ਹਾਂ ਕਿ ਸਾਡੇ ਕੋਲ ਪਹਿਲਾਂ ਵੀ ਦੋ ਬੁਲਾਰੇ ਸੀਗੇ, ਪਰ ਉਹਦੇ ਵਿੱਚ ਵਾਧਾ ਕਰਕੇ ਹੁਣ ਅਸੀਂ ਆਪਣੀ ਪਾਰਟੀ ਦੇ ਸੱਤ ਬੁਲਾਰੇ ਨਿਯੁਕਤ ਕੀਤੇ ਆ ਤਾਂ ਕਿ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਅਸੀਂ ਹੋਰ ਤੇਜ਼ ਕਰ ਸਕੀਏ। ਸੋ ਉਹਦੇ ਨਾਲ ਹੀ ਦੂਸਰੀ ਗੱਲ, ਇੱਕ ਅੱਜ ਮੁੱਖ ਮੁੱਦਾ ਉਹ ਇਹ ਹੈ ਕਿ punjab ਦੀ ਧਰਤੀ ਦੇ ਉੱਤੇ ਜੇ ਕੋਈ punjab ਦੀ ਗੱਲ ਕਰਦਾ, ਜੇ ਕੋਈ ਸਿੱਖ ਪੰਥ ਦੀ ਗੱਲ ਕਰਦਾ, ਤੇ ਉਹਨੂੰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਇਹਨਾਂ ਨੇ ਬਿਲਕੁਲ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਉਹ ਲੋਕਾਂ ਨੂੰ ਵਹੀਰ ਦੇ ਰੂਪ ਵਿੱਚ ਜਾਗਰਤ ਕਰ ਰਹੇ ਸੀਗੇ ਕਿ ਤੁਸੀਂ ਨਸ਼ਿਆਂ ਨੂੰ ਤਿਆਗੋ, ਜਿਹੜਾ ਕਿ ਇੱਕ ਬੜਾ ਵੱਡਾ ਮੁੱਦਾ punjab ਦਾ ਹੈਗਾ। ਪਰ ਇੱਥੋਂ ਦੀ ਸਰਕਾਰ ਨੇ ਤੇ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਬਿਨਾਂ ਕਸੂਰ ਤੋਂ ਪਹਿਲਾਂ 1 ਸਾਲ ਦੀ NSA ਲਾਈ, ਫਿਰ 1 ਸਾਲ ਦੀ ਹੋਰ ਵਧਾ ਦਿੱਤੀ। ਹੱਦ ਉਦੋਂ ਹੋ ਗਈ ਜਦੋਂ ਫਿਰ ਆਪਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਬਾਹਰ ਆਉਣਗੇ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਨੇ, ਖਡੂਰ ਸਾਹਿਬ ਦੀ ਧਰਤੀ ਦੇ ਉੱਤੋਂ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਪਰ ਉਹਨਾਂ ਦੇ ਉੱਤੇ ਤੀਸਰੀ ਵਾਰ ਬਿਨਾਂ ਕਿਸੇ ਗੱਲ ਤੋਂ NSA ਲਾ ਕੇ ਉਹਨਾਂ ਨੂੰ ਅੱਜ ਵੀ ਉਹਨਾਂ ਦੀ ਜੇਲ੍ਹ ਦੇ ਅੰਦਰ ਰੱਖ ਕੇ ਜਿਹੜੀ ਆਵਾਜ਼ ਆ ਉਹ 20 ਲੱਖ ਲੋਕਾਂ ਦੀ ਖਡੂਰ ਸਾਹਿਬ ਤੋਂ, ਜਿੱਥੋਂ ਇੱਕ ਲੋਕਤੰਤਰਕ ਤਰੀਕੇ ਦੇ ਨਾਲ ਮੈਂਬਰ ਪਾਰਲੀਮੈਂਟ ਬਣੇ ਆ, ਉਹਨੂੰ ਦਬਾਉਣ ਦੇ ਲਈ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਸੋ ਉਹਨਾਂ ਨੂੰ ਜੇਲ੍ਹ ਵਿੱਚ ਬਿਨਾਂ ਕਿਸੇ ਗੱਲ ਤੋਂ ਰੱਖਿਆ ਗਿਆ। ਸੋ ਉਹਦੇ ਲਈ ਔਰ ਉਸ ਤੋਂ ਅੱਗੇ ਜਾ ਕੇ ਇਹ ਤਾਂ ਇੱਕ ਗੱਲ ਉਹਨਾਂ ਦੀ ਹੈਗੀ ਆ। ਦੂਸਰੀ ਗੱਲ, punjab ਦੀ ਸਰਕਾਰ ਜਿਹੜੀ ਕਰ ਰਹੀ ਆ, ਅਕਾਲੀ ਦਲ ਵਾਰਸ punjab ਦੇ ਜਿੰਨੇ ਵੀ ਸੇਵਾਦਾਰ ਨੇ, ਜਿਹੜੀਆਂ ਅਸੀਂ ਜ਼ਿਲ੍ਹਿਆਂ ਦੀਆਂ ਕਮੇਟੀਆਂ ਬਣਾਉਂਦੇ ਆ ਜਾਂ ਬਲਾਕਾਂ ਦੀਆਂ ਕਮੇਟੀਆਂ ਬਣਾਉਂਦੇ ਜਾਂ ਪਿੰਡਾਂ ਵਿੱਚ ਕਮੇਟੀਆਂ ਬਣਾ ਰਹੇ ਆ, ਲੋਕਾਂ ਦੇ ਵਿੱਚ ਪੂਰੇ punjab 'ਚ ਬੜਾ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ। ਸਰਕਾਰ ਆਪ ਦੀਆਂ ਏਜੰਸੀਆਂ ਰਾਹੀਂ, ਚਾਹੇ ਉਹ CID ਹੋਵੇ, ਚਾਹੇ ਉਹ ਪੁਲਿਸ ਹੋਵੇ, ਉਹਦੇ ਰਾਹੀਂ ਸਾਡੇ ਬਹੁਤ ਸਾਰੇ ਜਿੰਨੇ ਉਹ ਸੇਵਾਦਾਰ ਆ, ਉਹਨਾਂ ਨੂੰ ਉਹ ਥਾਣਿਆਂ ਵਿੱਚ ਬੁਲਾ ਰਹੇ ਆ ਜਾਂ ਫੋਨ ਕਰਕੇ ਉਹਨਾਂ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਸਵਾਲ ਜਵਾਬ ਕੀਤੇ ਜਾ ਰਹੇ ਆ। ਉਹਨਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਇਹ ਬਿਲਕੁਲ ਇਸ ਪਾਰਟੀ ਦੇ ਨਾਲ ਜੁੜਨ ਨਾ, ਇਹ ਡਰ ਜਾਣ। ਮੈਂ ਸਮਝਦਾ ਕਿ ਜੇ ਇਸ ਦੇਸ਼ ਦੇ ਅੰਦਰ ਇੱਕ ਲੋਕਤੰਤਰਿਕ ਤਰੀਕੇ ਨਾਲ ਇੱਕ ਡੈਮੋਕ੍ਰੇਸੀ ਹੈ, ਸਾਨੂੰ ਕਿਤੇ ਵੀ ਕਿਸੇ ਵੀ ਪਾਰਟੀ ਵਿੱਚ ਕੰਮ ਕਰਨ ਦੀ, ਜਿਹੜਾ ਕਿ ਇਹ ਸਰਕਾਰ ਉਸ ਡੈਮੋਕ੍ਰੇਸੀ ਨੂੰ ਬਿਲਕੁਲ ਨਜਾਇਜ਼ ਤਰੀਕੇ ਨਾਲ, ਗਲਤ ਤਰੀਕੇ ਨਾਲ ਆਪਣੇ ਗਲਤ ਹੱਥਕੰਡੇ ਵਰਤ ਕੇ ਸਾਡੀ ਪਾਰਟੀ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਹਨਾਂ ਨੂੰ ਪਤਾ ਕਿ punjab ਦੀ ਧਰਤੀ ਦੇ ਉੱਤੇ 2027 ਦੇ ਵਿੱਚ ਲੋਕ ਕੀ ਕਰਨ ਜਾ ਰਹੇ ਨੇ, ਲੋਕਾਂ ਦੇ ਮਨਾਂ ਵਿੱਚ ਕੀ ਹੈ। ਸੋ ਉਸ ਗੱਲ ਤੋਂ ਇਹ ਡਰਦੇ ਹੋਏ ਸਾਡੀ ਪਾਰਟੀ ਦੇ ਨਾਲ ਇੱਕ ਰਾਜਨੀਤਿਕ ਬਦਲਾਖੋਰੀ ਦੇ ਰਾਹੀਂ ਸਾਡੇ ਜਿੰਨੇ ਵੀ ਉਹ ਸੇਵਾਦਾਰ ਆ, ਉਹਨਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ। ਸੋ ਉਹਦੇ ਲਈ ਅਸੀਂ punjab ਸਰਕਾਰ ਨੂੰ ਔਰ ਇੱਥੇ ਦਾ ਜਿਹੜਾ ਉਹਨਾਂ ਮਹਿਕਮਿਆਂ ਦੇ ADGP ਸਾਹਿਬ ਜਾਂ DGP ਸਾਹਿਬ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਇਸ ਗੱਲ ਨੂੰ ਬਿਲਕੁਲ ਇਹ ਨਾ ਕਰੋ, ਜਿਹੜਾ ਕਿ ਇੱਥੋਂ ਦੇ ਲੋਕਾਂ ਦੇ ਮੌਲਿਕ ਅਧਿਕਾਰਾਂ ਦੇ ਨਾਲ ਇਹ ਧੱਕਾ ਆ। ਜੇ ਸਰਕਾਰ ਨੇ ਇਹ ਗੱਲ ਸਾਡੀ ਨਾ ਸਮਝੀ ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੋਈ ਸਾਡੀ ਲੀਗਲ ਟੀਮ ਹੈ, ਉਹ ਟੀਮ ਜਿਹੜਾ ਸਾਡਾ ਇੱਕ ਅਧਿਕਾਰ ਬਣਦਾ ਕਿ ਅਸੀਂ ਕੋਰਟ ਦੇ ਰਾਹੀਂ ਜਾਂ ਹੋਰ ਵੀ ਜਿਹੜੀ ਕੋਈ ਲੀਗਲ ਗੱਲ ਹੋਊ, ਉਹ ਵੀ ਕਰਾਂਗੇ ਔਰ ਲੋਕਾਂ ਨੂੰ ਨਾਲ ਲੈ ਕੇ ਜੇ ਸਰਕਾਰ ਇਹਨਾਂ ਚੀਜ਼ਾਂ ਤੋਂ ਨਾ ਹਟੀ ਤੇ ਅਸੀਂ ਸੰਘਰਸ਼ ਵੀ ਕਰਾਂਗੇ। ਜਿਹੜਾ ਕਿ ਅਸੀਂ ਸੋਚਦੇ ਹਾਂ ਕਿ punjab ਦੇ ਅੰਦਰ ਇਹਨਾਂ ਨੇ ਇੱਕ ਇਹੋ ਜਿਹਾ ਡਰ ਤੇ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ, ਇੱਕ ਜਿਹੜਾ ਆਮ ਨਾਗਰਿਕ ਜਿਹੜਾ ਚਾਹੁੰਦਾ ਕਿ ਮੈਂ ਪੀਸਫੁਲ ਤਰੀਕੇ ਨਾਲ ਕਿਤੇ ਕੰਮ ਕਰਾਂ ਜਾਂ ਉਹਦੀ ਮਰਜ਼ੀ ਦੇ ਨਾਲ ਉਹ ਵਿਚਰਾਂ, ਉਹਨਾਂ ਨੂੰ ਇਹ ਰੋਕਣਾ ਚਾਹੁੰਦੇ ਆ ਆਪਣੀ ਦਹਿਸ਼ਤ ਦੇ ਨਾਲ। ਸੋ ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜਾ ਕਿ ਅਸੀਂ ਸੋਚਦੇ ਹਾਂ ਕਿ ਕਦੀ ਕਿਸੇ ਹੋਰ ਪਾਰਟੀ ਦੇ ਕਿਸੇ ਵੀ ਬੰਦੇ ਨੂੰ ਥਾਣਿਆਂ ਵਿੱਚ ਨਹੀਂ ਬੁਲਾਇਆ ਜਾਂਦਾ ਜਾਂ CID ਉਹਨਾਂ ਨੂੰ ਫੋਨ ਕਰਕੇ ਤੰਗ ਪਰੇਸ਼ਾਨ ਨਹੀਂ ਕਰਦੀ। ਸਿਰਫ ਤੇ ਸਿਰਫ ਅਕਾਲੀ ਦਲ ਵਾਰਸ punjab ਦੀ ਜਥੇਬੰਦੀ ਜਿਹੜੀ ਬਣੀ ਆ, ਪਾਰਟੀ ਬਣੀ ਆ, ਉਹਨਾਂ ਦੇ ਹੀ ਸੇਵਾਦਾਰਾਂ ਨਾਲ ਇਹ ਬਿਲਕੁਲ ਕੀਤਾ ਜਾ ਰਿਹਾ। ਸੋ ਇਹ ਦੋ ਸਾਡੇ ਅੱਜ ਦੇ ਮੁੱਦੇ ਸੀ ਜਿਨ੍ਹਾਂ ਦੇ ਕਰਕੇ ਆਪਾਂ ਇਹ ਪ੍ਰੈਸ ਕਾਨਫਰੰਸ ਰੱਖੀ ਆ। ਸੋ ਬਾਪੂ ਜੀ ਦਾ ਥੋੜਾ ਗਲਾ ਨਹੀਂ ਸੀ ਠੀਕ, ਇਸ ਕਰਕੇ ਨਹੀਂ ਤੇ ਸਾਰੀਆਂ ਗੱਲਾਂ ਉਹਨਾਂ ਨੇ ਐਡਰੈਸ ਕਰਨੀਆਂ ਸੀਗੀਆਂ। ਸੋ ਤੁਹਾਨੂੰ ਇਹ ਸਾਰੀ ਗੱਲ ਦੱਸੀ ਗਈ।
ਸਾਹਿਬ, ਹੁਣ 2027 ਆ ਰਹੀ ਹੈ, ਤੁਸੀਂ ਗੱਲ ਵੀ ਕੀਤੀ ਹੈ, ਬਣਾਈ ਆ ਸਾਰੀਆਂ ਸੀਟਾਂ ਤੇ ਇਲੈਕਸ਼ਨ ਲੜਨ ਸੰਬੰਧੀ, ਕਿਉਂਕਿ ਸਾਲ ਡੇਢ ਸਾਲ, ਡੇਢ ਸਾਲ ਦਾ ਸਮਾਂ ਰਹਿ ਗਿਆ, ਕੋਈ ਬੜਾ ਲੰਬਾ ਸਮਾਂ ਵੀ ਨਹੀਂ ਹੈ। ਜੇ ਹੁਣ ਤੋਂ ਰਣਨੀਤੀ ਬਣੂਗੀ ਫੇਰ ਹੀ ਅੱਗੇ ਜਾ ਕੇ ਤੁਸੀਂ ਚੋਣਾਂ ਦੇ ਵਿੱਚ ਹਿੱਸਾ ਲੈ ਸਕਦੇ ਹੋ। ਕਿਸ ਹਿਸਾਬ ਦੀ ਕੋਈ ਰਣਨੀਤੀ ਬਣਾਈ ਹੈ, ਸਾਰੀਆਂ ਸੀਟਾਂ ਲੜਾਂਗੇ ਜਾਂ ਕੋਈ ਪਾਰਟੀਕੂਲਰ ਸੀਟਾਂ ਤੇ?
ਸਾਨੂੰ ਬਿਲਕੁਲ ਹੱਲੇ ਅਸੀਂ ਜਿਹੜੀ ਪਾਰਟੀ ਆ ਉਹ ਮਾਘੀ ਦੇ ਦਿਹਾੜੇ ਦੇ ਉੱਤੇ ਅਸੀਂ ਜਿਹੜਾ 13 ਜਨਵਰੀ ਨੂੰ ਬਣਾਈ ਸੀਗੀ ਔਰ ਇੰਨੇ ਥੋੜੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਸਾਡੀਆਂ ਕਮੇਟੀਆਂ ਬਣਨ ਔਰ ਉਹ ਜਿਹੜੀਆਂ ਕਮੇਟੀਆਂ ਆ ਉਹ ਭਰਤੀ ਵੀ ਕਰ ਰਹੀਆਂ ਨੇ ਜਿੱਥੇ ਜਿੱਥੇ ਬਣ ਗਈਆਂ ਨੇ। ਔਰ ਲੋਕਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ। ਉਹ ਸੋਚਦੇ ਨੇ ਕਿ ਜੋ ਸਰਕਾਰ ਦਾ ਤਸ਼ੱਦਦ, ਜੋ ਸਰਕਾਰ punjab ਦੇ ਨਾਲ ਕਰ ਰਹੀ ਆ, ਉਹ ਬਿਲਕੁਲ ਗਲਤ ਗੱਲ ਹੈ। ਔਰ punjab ਦੇ ਲੋਕਾਂ ਦੇ ਅੰਦਰ ਇੱਕ ਬੜੀ ਵੱਡੀ ਅੱਜ ਗੱਲ ਖੜੀ ਆ ਕਿ ਉਹ ਕੇਂਦਰ ਦੀਆਂ ਜਿੰਨੀਆਂ ਪਾਰਟੀਆਂ ਨੇ, ਸੈਂਟਰ ਦੀਆਂ, ਉਹਨਾਂ ਨੂੰ punjab ਦੇ ਅੰਦਰ ਦੇਖਣਾ ਨਹੀਂ ਚਾਹੁੰਦੀਆਂ। ਲੋਕ ਚਾਹੁੰਦੇ ਆ ਕਿ punjab ਦੇ ਹਿੱਤ ਵਾਲੀ ਕੋਈ ਇਹੋ ਜਿਹੀ ਧਿਰ ਹੋਵੇ, ਪਾਰਟੀ ਹੋਵੇ ਜਿਹੜੀ punjab ਦੀ ਗੱਲ ਕਰੇ ਔਰ ਉਹ ਦ੍ਰਿੜਤਾ ਨਾਲ ਗੱਲ ਕਰ ਸਕੇ, ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਆ ਉਹ ਜਿਹੜੇ punjab ਦੇ ਹਿੱਤ ਆ ਉਹਨਾਂ ਤੇ ਉਹ ਗੱਲ ਨਹੀਂ ਕਰਦੀਆਂ। ਸੋ ਅਸੀਂ ਬਿਲਕੁਲ ਜਿਹੜੇ punjab ਦੇ ਮੁੱਦੇ ਆ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਕੀ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਸਾਰੀਆਂ ਗੱਲਾਂ ਸਪਸ਼ਟ ਕੀਤੀਆਂ ਜਾਣਗੀਆਂ। ਪਰ ਇਹ ਆ ਵੀ ਸਾਡੀ ਪਾਰਟੀ ਦਾ ਸੰਗਠਨ ਜਿਸ ਦਿਨ ਤੋਂ ਅਸੀਂ ਤੁਰੇ ਆ, ਅਸੀਂ ਬਿਲਕੁਲ ਸੈਟੀਸਫਾਈਡ ਆ, ਉਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧ ਰਿਹਾ ਆ ਔਰ ਸਾਡੀ ਪਾਰਟੀ ਆਪਣੇ ਬਲਬੂਤੇ ਦੇ ਉੱਤੇ ਅਸੀਂ ਚਾਹੁੰਦੇ ਆ ਕਿ ਅਸੀਂ punjab ਦੀ ਧਰਤੀ ਦੇ ਉੱਤੇ ਉਹ ਇਲੈਕਸ਼ਨਾਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀਆਂ ਹੋਣ ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਉਹ ਭਾਈ ਅਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਉਹ ਲੜੀਆਂ ਜਾਣਗੀਆਂ।
ਦੇਖੋ,
ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ ਉਹਨਾਂ ਨੇ ਕੋਈ ਨਾ ਕੋਈ ਗੱਲ ਦਾ ਝੂਠਾ ਬਾਵੇਲਾ ਖੜਾ ਕਰਨਾ ਹੁੰਦਾ। ਸੋ ਮਜੀਠੀਆ ਸਾਹਿਬ ਦੀ ਜਿਹੜੀ ਉਹ ਜਦੋਂ ਗੱਲ ਕਰਦੇ ਆ ਉਹਨਾਂ ਦੇ ਥੱਲੇ ਕਮੈਂਟ ਪੜ੍ਹ ਲਿਆ ਕਰੋ, ਲੋਕ ਕੋਈ ਜਵਾਬ ਦੇ ਰਹੇ ਨੇ।
2027।
ਬਿਲਕੁਲ ਜੀ, ਅਸੀਂ ਉਸ ਤੋਂ ਪਹਿਲਾਂ ਅਸੀਂ ਇੱਕ ਹੋਰ ਵੀ ਮੰਗ ਕਰਦੇ ਹਾਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪਿਛਲੇ 13 ਸਾਲ ਤੋਂ ਨਹੀਂ ਹੋਈਆਂ, ਜਿਹੜੀਆਂ ਕਿ ਹਰ 5 ਸਾਲ ਬਾਅਦ ਹੋਣੀਆਂ ਚਾਹੀਦੀਆਂ ਸੀਗੀਆਂ, ਸਿੱਖਾਂ ਦਾ ਕੀ ਕਸੂਰ ਹੈ ਕਿ ਇੱਕ ਉਸ ਧਿਰ ਨੂੰ ਇਹਨਾਂ ਦੇ ਗਲ ਪਾ ਕੇ ਉੱਥੇ ਬਿਠਾ ਲਿਆ ਹੋਇਆ ਕਿ ਉਹ ਬਿਲਕੁਲ ਜਦੋਂ ਉਹਨਾਂ ਦਾ ਕਾਰਜਕਾਲ ਹੀ 5 ਸਾਲ ਬਾਅਦ ਖਤਮ ਹੋ ਗਿਆ ਤੇ ਉਹ 13 ਸਾਲ ਹੋ ਗਏ, ਉਹ ਕਿਉਂ ਉੱਥੇ ਬੈਠੇ ਨੇ? ਉਹ ਬਿਲਕੁਲ ਜਿਹੜੀ ਕੇਂਦਰ ਸਰਕਾਰ ਆ ਉਹ ਸਿੱਖਾਂ ਦੇ ਨਾਲ ਇਸ ਗੱਲ ਤੇ ਧੱਕਾ ਕਰ ਰਹੀ ਆ, ਜਿਹੜੀਆਂ ਚੋਣਾਂ ਨਹੀਂ ਕਰਾ ਰਹੀ। ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਚੋਣਾਂ ਕਰਾਈਆਂ ਜਾਣ ਤਾਂ ਕਿ ਜਿਹੜਾ ਨਵਾਂ ਉੱਥੇ ਦਾ ਪ੍ਰਬੰਧ ਹੈ ਉਹ ਚੁਣਿਆ ਜਾ ਸਕੇ, ਲੋਕਾਂ ਦੇ ਲੋਕ ਆਪ ਚੁਣਨ ਉਹਨਾਂ ਨੁਮਾਇੰਦਿਆਂ ਨੂੰ ਜਿਨ੍ਹਾਂ ਨੇ ਇਹ ਧਰਮ ਦੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਨੂੰ ਅੱਗੇ ਵਧਾਉਣਾ।
2027।
ਅਸੀਂ ਹੱਲੇ ਆਪਣੇ ਵੱਲੋਂ ਕੁਝ ਨਹੀਂ ਕਹਿ ਰਹੇ, ਪਰ ਸੰਗਤ ਦੇ ਵਿੱਚ ਜਿਹੜੀ ਅਸੀਂ ਵਿਸਾਖੀ ਦੇ ਦਿਹਾੜੇ ਦੇ ਉੱਤੇ ਉੱਥੇ ਕਾਨਫਰੰਸ ਵੀ ਕੀਤੀ ਆ, ਬੜੀ ਵੱਡੀ ਗੱਲ ਉੱਥੇ ਸਟੇਜ ਤੇ ਬੁਲਾਰਿਆਂ ਨੇ ਵੀ, ਔਰ ਜਦੋਂ ਆਮ ਲੋਕਾਂ ਨਾਲ ਗੱਲ ਕਰਦੇ ਆ ਉਹ ਚਾਹੁੰਦੇ ਆ ਕਿ punjab ਦੀ ਧਰਤੀ ਦੇ ਉੱਤੇ ਭਾਈ ਅਮ੍ਰਿਤਪਾਲ ਸਿੰਘ ਵਰਗਾ ਨੌਜਵਾਨ ਜਿਹੜਾ ਸਾਰੀ ਗੱਲ ਨੂੰ ਸਮਝਦਾ ਹੋਵੇ ਉਹ punjab ਦਾ ਮੁੱਖ ਮੰਤਰੀ ਬਣਨਾ ਚਾਹੀਦਾ।
ਤੁਹਾਡਾ ਇਸ ਬਾਰੇ ਮਤਲਬ ਕਿ ਵੀ ਕੀ ਕਹਿਣਾ ਚਾਹੋਗੇ?
ਦੇਖੋ, ਕੱਲੀ ਤੁਸੀਂ ਤਾਂ ਇਹ ਉਸ ਮਹਿਕਮੇ ਦੀ ਗੱਲ ਕੀਤੀ ਆ, ਸਾਨੂੰ ਤਾਂ ਅੱਜ ਪੂਰੇ punjab ਦੇ ਅੰਦਰ ਇਦਾਂ ਲੱਗ ਰਿਹਾ ਕਿ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇੱਥੇ ਜਿਹੜੀ ਆ ਉਹ ਪੁਲਿਸ ਆਪਣੀ ਮਨਮਰਜ਼ੀ ਕਰ ਰਹੀ ਆ। ਪੁਲਿਸ ਜੋ ਉਹਨਾਂ ਨੂੰ ਚਾਹੁੰਦਾ ਉਹ CIA ਸਟਾਫਾਂ 'ਚ ਜਾ ਕੇ ਲੋਕਾਂ ਦੇ ਨਾਲ ਧੱਕੇ ਨਾਲ ਉਹਨਾਂ ਨੂੰ ਕਰੰਟ ਲਾ ਕੇ ਇੰਨੇ ਅਣਮਨੁੱਖੀ ਤਸ਼ੱਦਦ ਕਰ ਕਰਕੇ ਉਹਨਾਂ ਨੂੰ ਮਾਰ ਰਹੀ ਆ। ਹੱਲੇ ਆ ਤੁਹਾਡੇ 3-4 ਦਿਨ ਹੋਏ ਆ, ਬਠਿੰਡੇ ਦੇ ਵਿੱਚ ਇੱਕ ਨੌਜਵਾਨ ਜਿਹੜਾ ਇੱਕ ਟੀਚਰ ਸੀਗਾ ਉਹਨੂੰ ਲਿਜਾ ਕੇ ਕਿੱਦਾਂ ਕਿੰਨੀ ਬੁਰੀ ਤਰੀਕੇ ਦੇ ਨਾਲ ਟੌਰਚਰ ਕਰ ਕਰਕੇ ਮਾਰਿਆ। ਉਹਦੀ ਜਿਹੜੀ ਰਿਪੋਰਟ ਆਈ ਆ ਪੋਸਟਮਾਸਟਰ ਦੀ, ਉਹਦੇ ਵਿੱਚ ਇੱਕ ਇੱਕ ਗੱਲ ਕਲੀਅਰ ਕੀਤੀ ਹੋਈ ਆ। ਸੋ ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਉਹ ਬਿਲਕੁਲ ਕਿੱਥੇ ਸੁੱਤੀ ਪਈ ਆ, ਉਹਨੂੰ ਦੀਂਹਦਾ ਨਹੀਂ ਉਹਦੇ ਰਾਜ ਦੇ ਅੰਦਰ ਕੀ ਹੋ ਰਿਹਾ। ਉਹ ਡੈਮੋਕ੍ਰੇਸੀ ਦਾ ਰਾਜ ਕਾਹਦਾ, ਇੱਥੇ ਇੱਕ ਪੁਲਿਸ ਰਾਜ ਬਣ ਗਿਆ। ਔਰ ਜਦੋਂ ਉਹ ਗੱਲ ਹੋ ਗਈ ਉਸ ਤੋਂ ਬਾਅਦ ਤੁਰੰਤ ਜਿਨ੍ਹਾਂ ਬੰਦਿਆਂ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਉਸੇ ਵੇਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ।
ਫਰਜ਼ ਤਾਂ ਇਹ ਬਣਦਾ ਸੀ ਕਿ ਜਿਸ ਬੰਦੇ ਨਾਲ ਧੱਕਾ ਹੋਇਆ, ਜਿਸ ਨਾਗਰਿਕ ਦੇ ਨਾਲ, ਉਸ ਬੱਚੇ ਦਾ ਕੀ ਕਸੂਰ ਹੈ ਜਿਹਦਾ ਬਾਪ ਉਹ 5 ਸਾਲ ਦਾ ਹੱਲੇ ਬੱਚਾ ਆ? ਉਹਨਾਂ ਦੇ ਪਰਿਵਾਰ ਦੀਆਂ ਉਹ ਜਦੋਂ ਸਾਰੀਆਂ ਗੱਲਾਂ ਦੇਖਦੇ ਆ ਤੇ ਆਪਾਂ ਨੂੰ ਪਤਾ ਇਹੋ ਜਿਹੇ ਹਾਲਾਤ, ਇਕੱਲਾ ਹੀ ਤੇ ਇੱਕ ਮਿਸਾਲ ਦੇ ਰਿਹਾ ਔਰ ਪੂਰੇ ਪੰਜਾਬ ਦੇ ਅੰਦਰ ਇਹ ਸਾਰਾ ਕੁਝ ਹੋ ਰਿਹਾ। ਪਾਣੀਆਂ ਦੇ ਮੁੱਦੇ ਤੇ ਜੀ ਦੇਖੋ, ਪੰਜਾਬ ਜਿਹੜਾ ਪਾਣੀ ਆ ਨਾ, ਇਹਨਾਂ ਦੀ ਇੱਕੋ ਜਿੱਦਾਂ ਇਨਸਾਨ ਨੂੰ ਆਕਸੀਜਨ ਚਾਹੀਦੀ ਹੁੰਦੀ ਨਾ ਚੱਲਣ ਲਈ, punjab ਨੂੰ ਜੇ ਬਚਾਉਣਾ ਤੇ ਇਹ ਪਾਣੀਆਂ ਦਾ ਮੁੱਦਾ ਤੇ ਉਸ ਮੁੱਦੇ ਦੀ ਖਾਤਰ ਕਿੰਨੀਆਂ ਸ਼ਹੀਦੀਆਂ, ਇੱਥੇ ਕੀ ਕੁਛ ਹੋ ਗਿਆ, ਉਹ ਤਾਂ ਸਭ ਤੋਂ ਵੱਡਾ ਵੱਡਾ ਮੁੱਦਾ ਹੈ punjab ਦਾ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ ਕਿ punjab ਸਰਕਾਰ ਨੂੰ ਬਣਿਆ ਨੂੰ ਕਿੰਨੇ ਸਾਲ ਹੋ ਗਏ ਤੁਸੀਂ ਦੇਖ ਲਓ, ਉਹਨਾਂ ਨੂੰ ਕਿਉਂ ਯਾਦ ਨਹੀਂ ਇਸ ਗੱਲ ਦੀ ਆਈ ਨਸ਼ਿਆਂ ਵਾਲੀ ਜਿਹੜੀ ਗੱਲ ਸੀਗੀ। ਭਾਈ ਅਮ੍ਰਿਤਪਾਲ ਨੇ ਉਸ ਵੇਲੇ ਆ ਕੇ ਬੜੀ ਬੇਬਾਕੀ ਨਾਲ ਕਿਹਾ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਬਚਾਉਣਾ, ਜਿਹੜੀ ਸਾਡੀ ਨੌਜਵਾਨੀ ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ। ਇੱਥੇ ਜਿਹੜੀ ਨਸ਼ਿਆਂ ਦੀ ਗੱਲ ਆ, ਉੱਥੇ ਸਿੱਖਾਂ ਦੀ, ਹਿੰਦੂਆਂ ਦੀ ਜਾਂ ਮੁਸਲਮਾਨਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੇ ਧਰਮਾਂ ਦੀ ਗੱਲ ਹੈ। ਅੱਜ ਸਾਡੇ ਸਾਰੇ ਧਰਮਾਂ ਦੇ ਬੱਚੇ ਇਸ ਮਾੜੀ ਦਲਦਲ ਦੇ ਵਿੱਚ ਫਸੇ ਹੋਏ ਨੇ। ਉਹਨਾਂ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਜਦੋਂ ਗੱਲ ਕੀਤੀ, ਜਦੋਂ ਉਹਨਾਂ ਨੇ ਬੇਬਾਕੀ ਨਾਲ ਇਸ ਮੁੱਦੇ ਨੂੰ ਉਠਾ ਲਿਆ ਤੇ ਉਹਨਾਂ ਨੂੰ ਤੇ ਚੱਕ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ 2400 ਕਿਲੋਮੀਟਰ ਤੇ ਸੁੱਟ ਦਿੱਤਾ ਕਿ ਤੁਸੀਂ ਇਹ ਨਾ ਕਰੋ। ਅੱਜ ਬੜੇ ਹੀ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਪ੍ਰੋਗਰਾਮ ਵੀ ਚਲਾਉਣ ਜਾ ਰਹੇ ਹਾਂ ਕਿ ਸਾਰੇ ਧਰਮਾਂ ਦੇ ਲੋਕ, ਬੱਚੇ ਅੱਗੇ ਆ ਕੇ ਦੱਸਣਗੇ ਕਿ ਜੇ ਭਾਈ ਅਮ੍ਰਿਤਪਾਲ ਨੇ ਨਸ਼ੇ ਦੀ ਗੱਲ ਉਠਾ ਲਈ ਸੀ ਤੇ ਅਸੀਂ ਉਹ ਜਿਹੜਾ ਨਸ਼ਾ ਸੀ ਉਹਨੂੰ ਬਿਲਕੁਲ ਅਸੀਂ ਤਿਆਗ ਦਿੱਤਾ ਔਰ ਆਪਣੀ ਜ਼ਿੰਦਗੀ ਜਿਹੜੀ ਉਹ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ। ਸੋ ਜਿਹੜੀ ਸਰਕਾਰ ਦੀ ਨਸ਼ਿਆਂ ਵਾਲੀ ਤੁਸੀਂ ਗੱਲ ਕਰ ਰਹੇ ਆ, ਪਹਿਲਾਂ ਤੇ 3 ਸਾਲ ਹੋ ਗਏ ਇਹਨਾਂ ਨੂੰ, ਕਿਉਂ ਨਹੀਂ ਪਹਿਲਾਂ ਇਹ ਕੋਈ ਵੀ ਐਕਸ਼ਨ ਲਿਆ? ਜੇ ਹੁਣ ਲਿਆ ਹੀ ਇਹ ਤੇ ਲੋਕਾਂ ਦੇ ਘਰ ਢਾਹ ਕੇ ਨਸ਼ੇ ਤਾਂ ਖਤਮ ਨਹੀਂ ਹੋ ਜਾਣੇ ਨਾ। ਉਹ ਜਿਹੜੇ ਜਿਹੜੇ ਵੱਡੇ ਉਹਦੇ ਵਿੱਚ ਹੈਗੇ ਨੇ ਮਗਰਮੱਛ, ਉਹ ਤਾਂ ਕਿਤੇ ਦੀਂਹਦੇ ਨਹੀਂ। ਜਿਹੜੇ ਵਿਚਾਰੇ ਨਸ਼ਾ ਕਰਨ ਵਾਲੇ, ਗ੍ਰਾਮ ਗ੍ਰਾਮ ਦੋ ਵਾਲੇ, ਉਹ ਫੜ ਕੇ ਉਹ ਗਿਣਤੀ ਦੇਤੀ ਹੈ ਕਿ ਉਹਨਾਂ ਨੂੰ ਜੇਲ੍ਹਾਂ 'ਚ ਪਾ ਦਿੱਤਾ। ਸੋ ਕੋਈ punjab ਦੇ ਨਾਲ ਸੁਹਿਰਦਤਾ ਦੇ ਨਾਲ ਇੱਥੇ ਕੋਈ ਕੰਮ ਨਹੀਂ ਕੀਤਾ ਜਾ ਰਿਹਾ ਔਰ ਜੋ ਵੀ ਇਹ ਹੋ ਰਿਹਾ ਸਿਰਫ ਇੱਕ ਲੋਕਾਂ ਨੂੰ ਇੱਕ ਦਿਖਾਵਾ ਆ, ਉਹ ਗਰਾਊਂਡ ਰਿਐਲਿਟੀ ਉਹਦੇ ਵਿੱਚ ਕੁਝ ਨਹੀਂ ਹੈਗੀ। ਔਰ ਤੁਸੀਂ ਦੇਖੋ ਕਿ ਮਜੀਠੇ ਦੇ ਵਿੱਚ ਕਿੰਨੇ ਬੱਚੇ ਸ਼ਰਾਬ ਪੀ ਕੇ ਜਦੋਂ ਮਰੇ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਨੇ 10-10 ਲੱਖ ਰੁਪਈਆ ਕਿਹਾ ਦੇਵਾਂਗੇ, ਪਰ ਜਿਹੜੇ punjab ਦੇ ਅੰਦਰ ਹਜ਼ਾਰਾਂ ਹੀ ਬੱਚੇ ਮਰ ਗਏ ਨੇ, ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਦੇ ਦੋ ਦੋ ਬੱਚੇ ਵੀ, ਕੋਈ 18 ਸਾਲਾਂ ਦਾ, ਕੋਈ 16 ਦਾ, ਕੋਈ 20 ਦਾ, ਉਹਨਾਂ ਪਰਿਵਾਰਾਂ ਨੂੰ ਸਰਕਾਰ ਕੀ ਮੁਆਵਜ਼ਾ ਦੇ ਰਹੀ ਆ? ਜੇ ਉਹਨਾਂ ਨੂੰ ਦੇ ਰਹੀ ਆ ਤਾਂ ਫਿਰ ਇਹਨਾਂ ਨੂੰ ਵੀ ਦੇਣਾ ਬਣਦਾ ਹੈ।
NSA।
ਦੇਖੋ, ਇਹ ਜਿਹੜੀ ਚੋਣ ਦੀ ਗੱਲ ਆ, ਇਹ ਸਾਡੀ ਜਿਹੜੀ ਕਮੇਟੀ ਜਦੋਂ ਇਲੈਕਸ਼ਨ ਅਨਾਉਂਸ ਹੋਊਗੀ ਉਸ ਵੇਲੇ ਉਹ ਸਾਰੀ ਡਿਸਾਈਡ ਕਰੂਗੀ ਕਿ ਜਿਹੜੇ ਬੰਦੇ ਉਸ ਚੋਣ ਦੇ ਲਈ ਜਿਹੜੇ ਕਾਬਲ ਨੇ, ਉਹਨਾਂ ਸਾਰੇ ਕਾਬਲ ਬੰਦਿਆਂ ਨੂੰ punjab ਦੇ ਅੰਦਰ ਉਤਾਰਿਆ ਜਾਊਗਾ। ਔਰ ਇੱਕ ਸਾਡਾ ਇਹ ਏਜੰਡਾ, ਅਸੀਂ ਪਾਰਟੀ ਦਾ ਆਪਣਾ ਪ੍ਰੋਗਰਾਮ ਤੈਅ ਕੀਤਾ ਹੋਇਆ ਕਿ ਜਿਹੜੇ ਬੰਦੇ ਵਧੀਆ ਤਰੀਕੇ ਨਾਲ, ਜਿਹੜੇ ਲੋਕ ਉਹ ਕੰਮ ਕਰਨਗੇ, ਉਹਨਾਂ ਨੂੰ ਅਸੀਂ ਚੋਣ ਮੁਹਿੰਮ ਦੇ ਵਿੱਚ ਉਤਾਰਾਂਗੇ। ਔਰ ਜਦੋਂ ਇਲੈਕਸ਼ਨ ਲੜੀ ਜਾਊਗੀ ਵਿਧਾਨ ਸਭਾ ਦੀ, ਉਹਦੇ ਵਿੱਚ ਕੈਂਡੀਡੇਟ ਸਾਡੇ ਸਿੱਖਾਂ ਚੋਂ ਵੀ ਹੋਣਗੇ, ਹਿੰਦੂਆਂ ਚੋਂ ਵੀ ਹੋਣਗੇ, ਮੁਸਲਮਾਨਾਂ ਚੋਂ ਵੀ ਹੋਣਗੇ। ਅਸੀਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਨਹੀਂ, ਦੇਖੋ, ਜਿਹੜੀ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਇਲੈਕਸ਼ਨ ਲੜਾਉਣ ਲਈ punjab ਨਹੀਂ ਪੂਰੀ ਦੁਨੀਆ ਦਾ ਕਿਤੇ ਵੀ ਕਿਸੇ ਵੀ ਕੋਨੇ 'ਚ ਜਿਹੜਾ punjab ਨੂੰ ਪਿਆਰ ਕਰਨ ਵਾਲਾ ਸੀਗਾ, ਉਹਨਾਂ ਨੇ ਉਹਨਾਂ ਨੂੰ ਜਿਤਾਉਣ ਲਈ ਉਹ ਕੋਸ਼ਿਸ਼ ਕੀਤੀ। ਔਰ ਭਾਈ ਅਮ੍ਰਿਤਪਾਲ ਸਿੰਘ ਹੁਣੀ ਸ਼ਾਇਦ ਮੈਨੂੰ ਲੱਗਦਾ ਉਹ ਆਪ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਸੀ। ਉਹਦੇ ਲਈ ਸੰਗਤ ਨੇ, ਖਡੂਰ ਸਾਹਿਬ ਦੀ ਨੇ ਵੀ, ਉਹਦੇ ਵਿੱਚ ਇਹਨਾਂ ਨੇ ਵੀ ਕਿਹਾ ਕਿ ਭਾਈ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਔਰ ਤੁਹਾਨੂੰ ਜਿਹੜੀਆਂ punjab ਦੀਆਂ ਗੱਲਾਂ ਨੇ ਉਹ ਪਾਰਲੀਮੈਂਟ 'ਚ ਜਾ ਕੇ ਰੱਖਣੀਆਂ ਚਾਹੀਦੀਆਂ ਨੇ। ਸੋ ਖਾਲਸਾ ਜੀ ਦੇ ਕੋਲ ਅਸੀਂ ਅੱਜ ਨਹੀਂ ਆਏ, ਅੱਗੇ ਵੀ ਅਸੀਂ ਇਹਨਾਂ ਨੂੰ ਮਿਲਦੇ ਆ ਇਸ ਘਰ ਦੇ ਵਿੱਚ, ਅੱਜ ਪਹਿਲੀ ਵਾਰੀ ਨਹੀਂ ਆਏ, ਅੱਗੇ ਵੀ ਬੜੀ ਵਾਰੀ ਆਏ ਆ। ਸੋ ਇਹਨਾਂ ਨੇ ਜਦੋਂ ਤੁਸੀਂ ਇਹਨਾਂ ਦੀ ਇੰਟਰਵਿਊ ਸੁਣਦੇ ਆ, ਬੜੀ ਇਹ ਵਧੀਆ ਤਰੀਕੇ ਨਾਲ ਉੱਥੇ ਗੱਲ ਸਾਰੀ ਰੱਖਦੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ punjab ਦੇ ਵਿੱਚ ਕੀ ਕਰ ਸਕਦੇ ਨੇ, ਉਹਨਾਂ ਦਾ ਆਉਣਾ ਅੱਗੇ ਕਿਉਂ ਜ਼ਰੂਰੀ ਆ, ਉਹਨਾਂ ਦਾ ਜੇਲ੍ਹ ਚੋਂ ਕਿਉਂ ਆਉਣਾ, ਉਹ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰਿਆਂ ਨੂੰ ਗੱਲ ਸਮਝਾਈ ਹੈ।
ਰਿਹਾਈ ਲਈ ਕੀ ਕੀਤਾ?
ਪਹਿਲਾਂ ਤਾਂ ਅਸੀਂ ਜਿਹੜੀ ਪਿਛਲੀ 2 ਸਾਲ ਦੀ ਸੀਗੀ ਉਹਨਾਂ ਦੇ ਉੱਤੇ NSA ਲੱਗੀ ਹੋਈ, ਉਹਦੇ ਲਈ ਆਪਾਂ ਸੁਪਰੀਮ ਕੋਰਟ ਦੇ ਵਿੱਚ ਤਾਂ ਨਹੀਂ, ਸੌਰੀ, ਹਾਈ ਕੋਰਟ ਦੇ ਵਿੱਚ ਗਏ ਸੀਗੇ, ਜਿਹੜੀ ਕਿ ਉੱਥੇ ਵੀ ਸਾਨੂੰ ਬੜਾ ਇਹ ਮਹਿਸੂਸ ਹੁੰਦੀ ਆ ਗੱਲ ਲੀਗਲ ਤੌਰ ਤੇ। ਸਾਰੇ ਰਾਜਦੇਵ ਸਾਹਿਬ ਜੀ ਬੈਠੇ ਨੇ ਸਾਡੇ ਕੋਲ, ਇਹਨਾਂ ਨੂੰ ਪਤਾ ਕਿ ਉੱਥੋਂ ਵੀ ਪੂਰੇ 1 ਸਾਲ ਦੇ ਅੰਦਰ ਕੋਰਟ ਨੂੰ ਅਸੀਂ ਕਿਹਾ ਕਿ ਸਾਨੂੰ ਇੱਕ ਗੱਲ ਹੀ ਦੱਸ ਦਿਓ ਵੀ ਕੀ ਜਿਹੜੀ ਉਹਨਾਂ ਦੇ ਉੱਤੇ NSA ਲੱਗੀ ਉਹ ਸਹੀ ਹੈ ਜਾਂ ਗਲਤ ਆ। ਉਹਦਾ ਹੱਲੇ ਤਾਈਂ ਰਿਜ਼ਲਟ ਨਹੀਂ ਮਿਲਿਆ, ਪਰ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਸਾਰੀ ਲੀਗਲ ਟੀਮ ਦੀ ਸਲਾਹ ਲੈ ਕੇ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਣਾ।